ਮਿੰਟੇ ਆਪਾਂ ਲਾਉਣੇ ਨੇ ਬਹੁਤੇ ਨਹੀਂ ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਹੇਠ ਆਪਾਂ ਸਾਰੇ ਇਕੱਤਰ ਹੋਏ ਆਂ ਪਹਿਲਾਂ ਤਾਂ ਅਸੀਂ ਆਪਣੇ ਹਲਕੇ ਅਮਲੋ ਤੋਂ ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦੀ ਅਗਵਾਈ ਹੇਠ ਆਏ ਆਂ 20 ਬੱਸਾਂ ਲੈ ਕੇ ਆਏ ਆਂ ਤੇ ਕਾਫੀ ਗੱਡੀਆਂ ਲੈ ਕੇ ਆਏ ਆਂ ਸਾਰੇ ਹਲਕਾ ਨਿਵਾਸੀਆਂ ਦਾ ਧੰਨਵਾਦ ਕੀਤਾ ਜਾਂਦਾ ਜਿਹੜੀ ਇਹ ਲੜਾਈ ਆ ਇਹ ਨਾ ਫਸਲਾਂ ਦੀ ਆ ਤੇ ਨਾ ਨਸਲਾਂ ਦੀ ਆ ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ ਜਿਸ ਹੋਂਦ ਨੂੰ ਇੰਡੀਅਨ ਸਟੇਟ ਆਪਣੇ ਜਿਹੜੇ ਮੋਹਰੇ ਉਹਨੇ ਰੱਖੇ ਹੋਏ ਨੇ ਭਗਵੰਤ ਸਿੰਘ ਮਾਨ ਵਰਗੇ ਉਹਨਾਂ ਨੂੰ ਮੂਰੇ ਕਰਕੇ ਆਪਣੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ ਹੈ ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬੰਦੇ ਦੀ ਫੱਡੀ ਤੇ ਇੱਕ ਓੰਕਾਰ ਬਾਤਾ ਸੀ ਨਾ ਇਹ ਲੜਾਈ ਜੱਤੋ ਹੀ ਚਲਦੀ ਆਉਂਦੀ ਆ ਵੱਡੇਆਂ ਵੱਡੇਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲਗੀਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇਕੜੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਛੇਤੀ ਨਹੀਂ ਜਾਣ ਦੰਦੇ ਜ਼ਮੀਨਾ ਇਸ ਕਰਕੇ ਇਨਾ ਇਨਾ ਜ਼ਮੀਨਾ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਬਦਾਲੀ ਉਹਨਾਂ ਨਾਲ ਟੱਕਰਿਆ ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰਿਆ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੂਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜ ਆ ਓਏ ਲੈਂਡ ਪੂਲਨ ਕਰ ਲੇਗਾ ਤੂੰ ਬੋਲ ਸੋਦ ਹੈ ਓ ਗੁਰੂ ਕੇ ਸਖੋ ਅੱਪਾ ਦਸਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲਣਗੇ ਯਾਰ ਅੱਪਾ ਸੌੜਾ ਥੋੜੇ ਜੇ ਤਕੜੇ ਤਾਂ ਹੋਈਏ ਅੱਪਾ ਆਪਣੇ ਆਪ ਚਤਾਈਏ ਅੱਜ ਆਪਾਂ ਧਰਮ ਨਾਲ ਤਾਂ ਜੁੜੀਏ ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ ਆਪਾਂ ਤਾਂ ਯਾਰ ਨੇਜੇ ਚ ਫਸ ਗਏ ਛੋਟੇ ਛੋਟੇ ਧੜੇ ਬਣਾ ਲਏ ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ ਆ ਸੁਣਿਆ ਨਾ ਖੈਬਰ ਦਰਾ ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਇਹ ਅੱਜ ਯਾਰ ਇੱਕ ਟੁੱਟਿਆ ਜਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ 32 ਕਿਲੋ ਦਾ ਹੁੰਦਾ ਸੀ ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ ਇਹ ਭਗਵੰਤ ਸਿੰਘ ਮਾਨਤਾ ਇੱਕ ਮੋਹਰਾ ਬਣਾਇਆ ਹੋਇਆ ਜ਼ਮੀਨਾਂ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੁਣ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫੇਰ ਇਹ ਨਿਕੜ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੁਣ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਹਬਜ਼ਾਦੇ ਸੀ ਤੇ ਅਸੀਂ ਗੌਣੇ ਵਾਲੇ ਬਣਾ ਲੇ ਤਾਂ ਜਾ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਆ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਪਈਆ ਤੈਨੂੰ ਲਿਜਾਣ ਨਹੀਂ ਦਿੰਦੇ ਜਿਹੜਾ ਜ਼ੋਰ ਲਾਉਣਾ ਲਾ ਲਈ ਦੋ ਸ਼ਰਮ ਨਹੀਂ ਕਾਣੀ ਦੋ ਜਗਾਰਾ ਚੱਤ ਸ਼ਰਮ ਨਹੀਂ ਕਾਣੀ ਦੋ ਇੱਕ ਗੱਲ ਯਾਦ ਰੱਖੀ ਸਮਾਂ ਥੋੜਾ ਜੀ ਕਦੇ ਫੇਰ ਕਰੂੰਗਾ ਮੈਂ ਇੰਟਰਵਿਊ ਫੇਰ ਦੇਖਿਓ ਹੱਪ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਝਾਇਆ ਅਸੀਂ ਮਸਾ ਰੰਗੜ ਪੁਝਾਇਆ ਅਸੀਂ ਇੰਦਰਾ ਗਾਂਧੀ ਪੁਝਾਈ ਅਸੀਂ ਨਰਿੰਦਰ ਮੋਦੀ ਆਉਣੀ ਪੁਝਾਏ ਅਮਿਤ ਸ਼ਾਹ ਆਉਣੀ ਤੇ ਬਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ ਉਹ ਕਹਿ ਕੇ ਗਏ ਨੇ ਚੂਕ ਕਰਜ ਹਮਾ ਹੀਲ ਤੇ ਦਰਗਜਸ਼ ਹਲਾਲ ਆਸਤੇ ਬੁਰਦਨੇ ਵਾ ਸ਼ਮਸ਼ੀਰ ਦਸ ਬੋਲੇ ਸੋ ਨਿਹਾਲ ਕੀ ਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪੁੱਛਿਆ ਕਰਦੇ ਆਂ ਇਹ ਗੱਲ ਯਾਦ ਰੱਖਣੀ ਜੇ ਨਾ ਕੋਈ ਬਾਗ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆ ਅਸੀਂ ਪੂਨੇ ਵੀ ਜਾਣੇ ਆ ਤੇ ਅਸੀਂ ਦਿੱਲੀ ਵੀ ਢੇੜਾ ਮਾਰਨੇ ਆ ਬੇਫਿਕਰ ਰਹੀ ਖਾਲਸਾ ਆਪਣੇ ਉਸੇ ਜਹੋ ਜਲਾਲ ਦੇ ਵਿੱਚ ਵਾਪਸ ਆਊਗਾ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ੱਟਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਤੇ ਨਾ ਪਤ ਮੇਰੇ ਆ ਭਈਆ ਓਰੇ ਤੇਰੀ ਚੱਲੂਗੀ ਓਰੇ ਉਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲਣੇ ਨੇ ਉਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ ਹਰੇਕ ਸੱਚਾ ਹਿੰਦੂ ਵੀ ਸਾਡਾ ਹਰੇਕ ਮੁਸਲਮ ਵੀ ਸਾਡਾ ਹਰੇਕ ਸਾਈ ਵੀ ਸਾਡਾ ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਥੋੜੀ ਐ ਔਰ ਤਕੜੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਧੰਨਵਾਦ ਜੀ ਤਲਵਾੜਾ ਸਾਹਿਬ ਭਾਵਕ ਹੋ ਕੇ ਜਿਆਦਾ ਗੱਲਾਂ ਕਰਦੇ ਇਹ ਨਾ ਫਸਲਾਂ ਦੀ ਆ ਤੇ ਨਾ نسلਾਂ ਦੀ ਆ ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ ਜਿਸ ਹੋਂਦ ਨੂੰ ਇੰਡੀਅਨ ਸਟੇਟ ਆਪਣੇ ਜਿਹੜੇ ਮੋਰੇ ਉਹਨੇ ਰੱਖੇ ਹੋਏ ਨੇ ਭਗਵੰਤ ਸਿੰਘ ਮਾਨ ਵਰਗੇ ਉਹਨਾਂ ਨੂੰ ਮੂਰੇ ਕਰਕੇ ਆਪਣੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੰਦੇ ਦੀ ਫੱਟੀ ਤੇ ਏਕ ਓੰਕਾਰ ਬਾਤਾ ਸੀ ਨਾ ਇਹ ਲੜਾਈ ਜੱਤੋਂ ਹੀ ਚੱਲਦੀ ਆਉਂਦੀ ਆ ਵੱਡੇਆਂ ਵੱਡੇਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲਗੀਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇੱਕੜੇ ਲੈ ਜਾਊਗਾ ਇਹ ਪੰਜਾਬ ਹੈ ਭਈਆ ਐਡੀ ਛੇਤੀ ਨਹੀਂ ਜਾਣ ਦਿੰਦੇ ਜ਼ਮੀਨਾਂ ਇਸ ਕਰਕੇ ਇਹਨਾਂ ਇਹਨਾਂ ਜ਼ਮੀਨਾਂ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆਂ ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਤੇ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤਿਆਮਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ੍ਹ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੋਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜਾ ਓਰੇ ਲੈਂਡ ਪੂਲਣ ਕਰ ਲੇਗਾ ਤੂੰ ਬੋਲ ਸੋਦ ਹੈ ਓ ਗੁਰੂ ਕੇ ਸਿੱਖੋ ਅੱਪਾ ਦਸ਼ਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜ਼ੁਰਤ ਪਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲਣਗੇ ਯਾਰ ਅੱਪਾ ਸੋੜਾ ਥੋੜੇ ਜੇ ਤਕੜੇ ਤਾਂ ਹੋਈਏ ਅੱਪਾ ਆਪਣੇ ਆਪ ਚ ਧਾਈਏ ਅੱਜ ਅਪਾ ਧਰਮ ਨਾਲ ਤਾਂ ਜੁੜੀਏ ਅੱਪਾ ਆਪਣੀ ਕੌਮ ਦੀ ਗੱਲ ਤਾਂ ਕਰੀਏ ਅੱਪਾ ਤਾਂ ਯਾਰ ਨੇਜੇ ਚ ਫਸ ਗਏ ਛੋਟੇ ਛੋਟੇ ਧੜੇ ਬਣਾ ਲੇ ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ ਆ ਸੁਣਿਆ ਨਾ ਖੈਬਰ ਦਰਾ ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇ ਤੇ ਅੱਜ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਜਾਰੇ ਕੋ ਟੁੱਟਿਆ ਜੇ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ 31 ਕਿਲੋ ਦਾ ਹੁੰਦਾ ਸੀ ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ ਇਹ ਭਗਵੰਤ ਸਿੰਘ ਮਾਨਤਾ ਇੱਕ ਮੋਹਰਾ ਬਣਾਇਆ ਹੋਇਆ ਜਮੀਨਾ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ ਫਿਰ ਇਹ ਨਿਕਲ ਜਾਣਗੇ ਕਿੰਨੀਆਂ ਸਕੀਮਾਂ ਲਿਆਂਦੀਆਂ ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ ਕਦੇ ਨਸ਼ਾ ਲੈ ਕੇ ਆਂਦਾ ਕਦੇ ਸਾਨੂੰ ਗੌਣੇ ਵਾਲਿਆਂ ਦੇ ਮਗਰ ਲਾਤਾ ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀ ਸੀ ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀ ਸੀ ਮਹਾਰਾਜਾ ਰਣਜੀਤ ਸਿੰਘ ਸੀ ਸਾਡੇ ਸਹਬਜ਼ਾਦੇ ਸੀ ਤੇ ਅਸੀਂ ਗੌਣੇ ਵਾਲੇ ਬਣਾ ਲੇ ਤਾਂ ਜਾ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ ਕਿਸੇ ਦੀ ਜੁਰਤ ਹੈਗੀ ਆ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ 1 ਇੰਚ ਵੀ ਜ਼ਮੀਨ ਪੰਜਾਬ ਦੀ ਯਾ ਤੈਨੂੰ ਲਿਜਾਣ ਨਹੀਂ ਬੰਦੇ ਜਿਹੜਾ ਜ਼ੋਰ ਲਾਉਣਾ ਲਾ ਲਈ ਦੋ ਸਰਵੋਮ ਨਹੀਂ ਕਾਲੀ ਦੇ ਜਗਾਰਾ ਚੱਤ ਸਰਵੋਮ ਨਹੀਂ ਕਾਲੀ ਦੇ ਬੰਦੇ ਤੌਰ ਰਹਿ ਗਈ ਇੱਕ ਗੱਲ ਯਾਦ ਰੱਖੀ ਸਮਾਂ ਥੋੜਾ ਜੀ ਕਦੇ ਫੇਰ ਕਰੂੰਗਾ ਮੈਂ ਇੰਟਰਵਿਊ ਫੇਰ ਦੇਖਿਓ ਹੱਥ ਅਸੀਂ ਅਹਿਮਦ ਸ਼ਾਹ ਅਬਦਾਲੀ ਪੁਜਾਇਆ ਅਸੀਂ ਮਸਾ ਰੰਗੜ ਪੁਜਾਇਆ ਅਸੀਂ ਇੰਦਰਾ ਗਾਂਧੀ ਪੁਜਾਈ ਅਸੀਂ ਨਰਿੰਦਰ ਮੋਦੀ ਹੋਣੀ ਪੁਜਾਏ ਅਮਿਤ ਸ਼ਾਹ ਹੋਣੀ ਤੇ ਭਈਆ ਤੂੰ ਕਿਸੇ ਬਾਗ ਦੀ ਮੂਲੀ ਨਹੀਂ ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ ਉਹ ਕਹਿ ਕੇ ਗਏ ਨੇ ਚੂਕ ਕਰਜ ਹਮਾਹੀਲ ਤੇ ਦਰਗਜਸ਼ ਹਲਾਲ ਆਸਤੇ ਬੁਰਦਨੇ ਵਾ ਸ਼ਮਸ਼ੀਰਦਸਤ ਕੇਜਰੀ ਵਾਲਾ ਇੱਕ ਗੱਲ ਸੁਣ ਲਈ ਅਸੀਂ ਲੰਡਨ ਤੱਕ ਪੁੱਛਾ ਕਰਦੇ ਆਂ ਇਹ ਗੱਲ ਯਾਦ ਰੱਖ ਲਈ ਜੇ ਨਾ ਕੋਈ ਬਾਗ ਗਈ ਅਸੀਂ ਲੰਡਨ ਵੀ ਜਾਣਾ ਜਾਣਦੇ ਆਂ ਅਸੀਂ ਪੂਨੇ ਵੀ ਜਾਣੇ ਆਂ ਤੇ ਅਸੀਂ ਦਿੱਲੀ ਵੀ ਢੇੜਾ ਮਾਰ ਲਿਆ ਬੇਫਿਕਰ ਨਹੀਂ ਖਾਲਸਾ ਆਪਣੇ ਉਸੇ ਜਹੋ ਜਲਾਲ ਦੇ ਵਿੱਚ ਵਾਪਸ ਆਊਗਾ ਸ਼ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ੱਤਲ ਜੀ ਦਾ ਲੱਗਦਾ ਲਾ ਲਿਓ ਨਾ ਇੱਥੇ ਭਾਜਪੀ ਦੀ ਚੱਲੂ ਨਾ ਪਤ ਮੇਰੇ ਆ ਭਈਆ ਓਰੇ ਤੇਰੀ ਚੱਲੂਗੀ ਓਰੇ ਸਾਸ ਰਿਓ ਕਾ ਓਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲੜੇ ਨੇ ਓਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲੜੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ ਹਰੇਕ ਸੱਚਾ ਹਿੰਦੂ ਵੀ ਸਾਡਾ ਹਰੇਕ ਮੁਸਲਮ ਵੀ ਸਾਡਾ ਹਰੇਕ ਸਾਈ ਵੀ ਸਾਡਾ ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਥੋੜੀ ਐ ਔਰ ਤਕੜੇ ਹੋ ਵਾਹਿਗੁਰੂ ਜੀ ਕਾ ਜਿਹੜੀ ਇਹ ਲੜਾਈ ਆ ਇਹ ਨਾ ਫਸਲਾਂ ਦੀ ਆ ਤੇ ਨਾ ਨਸਲਾਂ ਦੀ ਆ ਇਹ ਲੜਾਈ ਪੰਜਾਬ ਦੀ ਔਰ ਸਿੱਖਾਂ ਦੀ ਹੋਂਦ ਦੀ ਲੜਾਈ ਆ ਜਿਸ ਹੋਂਦ ਨੂੰ ਇੰਡੀਅਨ ਸਟੇਟ ਆਪਣੇ ਜਿਹੜੇ ਮੋਰੇ ਉਹਨੇ ਰੱਖੇ ਹੋਏ ਨੇ ਭਗਵੰਤ ਸਿੰਘ ਮਾਨ ਵਰਗੇ ਉਹਨਾਂ ਨੂੰ ਮੂਰੇ ਕਰਕੇ ਆਪਣੀ ਜਿਹੜੀ ਹੋਂਦ ਹੈ ਉਹਨੂੰ ਖਤਰਾ ਖੜਾ ਹੋਇਆ ਹੋਇਆ ਹੈ ਅੱਜ ਸਾਰਿਆਂ ਨੂੰ ਇੱਕ ਦੂਸਰੇ ਤੇ ਭਰੋਸਾ ਕਰਕੇ ਇੱਕ ਦੂਸਰੇ ਤੇ ਵਿਸ਼ਵਾਸ ਕਰਕੇ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਕੇ ਇਹ ਲੜਾਈ ਲੜਨੀ ਪਊਗੀ ਇਹ ਲੜਾਈ ਅੱਜ ਦੀ ਨਹੀਂ ਹੈਗੀ ਪੰਜਾਬ ਦੀ ਧਰਤੀ ਦੀ ਜੱਤੋਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪਾਂਦੇ ਦੀ ਫੱਡੀ ਤੇ ਏਕ ਓੰਕਾਰ ਬਾਤਾ ਸੀ ਨਾ ਇਹ ਲੜਾਈ ਜੱਤੋਂ ਹੀ ਚੱਲਦੀ ਆਉਂਦੀ ਆ ਵੱਡਿਆਂ ਵੱਡਿਆਂ ਨਾ ਪੰਥ ਨੇ ਲੜਾਈ ਲੜੀ ਆ ਪੰਜਾਬ ਨੇ ਲੜਾਈ ਲੜੀ ਆ ਇਹ ਜਿਹੜੀਆਂ ਜ਼ਮੀਨਾਂ ਨੇ ਇਹ ਜ਼ਮੀਨਾਂ ਸਾਨੂੰ ਉਹੀ ਨਹੀਂ ਮਿਲਗੀਆਂ ਇਹ ਜ਼ਮੀਨਾਂ ਸਾਨੂੰ ਭੀਖ ਵਿੱਚ ਨਹੀਂ ਮਿਲੀਆਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਇਆ ਔਰ ਇਹ ਜ਼ਮੀਨਾਂ ਖੰਡਾ ਖੜਕਾ ਕੇ ਮਿਲੀਆਂ ਨੇ ਤੇ ਫੇਰ ਦਿੱਲੀ ਦਾ ਇੱਕ ਭਈਆ ਯਾਰ ਇੱਕ ਕਾਗਜ਼ ਤੇ ਲਿਖ ਕੇ ਦੋ ਕਾਨੂੰਨ ਦੇ ਅੱਖਰ ਇਕਨੇ ਲੈ ਜੂਗਾ ਇਹ ਪੰਜਾਬ ਹੈ ਭਈਆ ਐਡੀ ਛਤੀ ਨਹੀਂ ਜਾਣ ਦੰਦੇ ਜ਼ਮੀਨਾ ਇਸ ਕਰਕੇ ਇਨਾ ਇਨਾ ਜ਼ਮੀਨਾ ਵਾਸਤੇ ਇਸ ਅਣਖ ਇੱਜ਼ਤ ਦੀ ਲੜਾਈ ਵਾਸਤੇ ਅਸੀਂ ਅਬਦਾਲੀ ਉਹਨਾਂ ਨਾਲ ਟੱਕਰੇ ਆਂ ਅਸੀਂ ਮੱਸੇ ਰੰਗੜ ਉਹਨਾਂ ਨਾਲ ਵੀ ਟੱਕਰੇ ਆਂ ਅਸੀਂ ਇੰਦਰਾ ਗਾਂਧੀ ਵੀ ਦੇਖੀ ਐ ਦੇਖ ਕਿਸਲੇ ਕਿਸਾਨੀ ਸੰਘਰਸ਼ ਚ ਅਸੀਂ ਨਰਿੰਦਰ ਮੋਦੀ ਤੇ ਅੰਮਿਤ ਸ਼ਾਹ ਵੀ ਦੇਖੇ ਨੇ ਜ਼ਮੀਨਾਂ ਵੱਲ ਅੱਖ ਚੱਕਣ ਤੋਂ ਪਹਿਲਾਂ ਪੁੱਤ ਮੇਰਿਆ ਸਿੱਖ ਕੌਮ ਦਾ ਇਤਿਹਾਸ ਜ਼ਰੂਰ ਪੜ ਲਈ ਅਸੀਂ ਤਾਂ ਵੱਟ ਵੱਡਣ ਪਿੱਛੇ ਬੰਦਾ ਵੱਡਦਨੇ ਆ ਯਾਰ ਤੂੰ ਦੋ ਦੋ ਅੱਖਰ ਲਿਖ ਕੇ ਬਣਾ ਕੇ ਕਰੂਨਾ ਨਾ ਨਮਾ ਹੀ ਦੇਤਾ ਲੈਂਡ ਪੂਲਿੰਗ ਜਿਆ ਤੇਰੇ ਬਾਪ ਦਾ ਰਾਜ ਆ ਓਏ ਲੈਂਡ ਪੂਲਿੰਗ ਕਰ ਲੇਗਾ ਤੂੰ ਗੁਰੂ ਕੇ ਸਖੋ ਅੱਪਾ ਦਸਮ ਪਾਸ਼ਾ ਦੇ ਪੁੱਤਰ ਹੈ ਸਾਡਾ ਸਾਡਾ ਇਤਿਹਾਸ ਕੀ ਹੈ ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ ਚ ਆ ਕੇ ਦੱਬ ਲਣਗੇ ਯਾਰ ਅੱਪਾ ਸੋੜ ਥੋੜਾ ਜਿਹਾ ਤਕੜੇ ਤਾਂ ਹੋਈਏ ਅੱਪਾ ਆਪਣੇ ਆਪ ਚਤਾਈਏ ਅੱਜ ਅੱਪਾ ਧਰਮ ਨਾਲ ਤਾਂ ਜੁੜੀਏ ਅੱਪਾ ਆਪਣੀ ਕੌਮ ਦੀ ਗੱਲ ਤਾਂ ਕਰੀਏ ਅੱਪਾ ਤਾਂ ਯਾਰ ਨੇਜੇ ਚ ਫਸ ਗਏ ਛੋਟ ਛੋਟੇ